ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page ਤੇ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ। ਜੇਕਰ Facebook ਤੋਂ ਵੀਡੀਓ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜਰੂਰ ਕਰਿਓ ਜੀ। ਤੇ ਆਪਾਂ ਜਿਹੜੇ ਅੱਜ ਸੂਟ ਲੈ ਕੇ ਆਏ ਆ, ਉਹ ਹੈਗੇ ਆ ਜੀ ਕਾਟਨ ਦੇ ਸੂਟ ਤੇ ਨਾਲ ਉਹਨਾਂ ਦੇ ਦੁਪੱਟਿਆਂ ਨਾਲ ਸੂਟ ਆ, ਮਸਲੀਨ ਦੇ ਦੁਪੱਟੇ ਨੇ ਤੇ ਇੱਕ ਹੈਗੇ ਨੇ ਮਸਲੀਨ ਦੇ ਸੂਟ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਨੀਚੇ ਨੰਬਰ ਦਿੱਤਾ ਹੋਇਆ ਹੈਗਾ 9501300927, ਇਹ ਆਪਣਾ WhatsApp ਦਾ ਨੰਬਰ ਆ। ਇਹਦੇ ਉੱਤੇ ਤੁਸੀਂ ਕੋਈ ਵੀ ਸੂਟ ਮੰਗਵਾਉਣਾ, ਸਕਰੀਨਸ਼ਾਟ ਲੈ ਕੇ ਪਿੱਕ ਆ ਜਿਹੜੀ ਉਹਦੇ ਉੱਪਰ ਭੇਜਣੀ ਹੈ ਜੀ, ਤੇ ਤੁਸੀਂ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋਗੇ। ਤੇ ਪ੍ਰਾਈਸ ਵਗੈਰਾ ਆਪਾਂ ਸਾਰਾ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ ਜੀ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਸ਼ੁਰੂ ਤੋਂ ਲੈ ਕੇ ਅੰਤ ਤੱਕ ਵੀਡੀਓ ਜਿਹੜੀ ਦੇਖਿਆ ਕਰੋ ਜੀ। ਚਲੋ ਜੀ, ਜੇਕਰ ਤੁਸੀਂ ਕਿਸੇ ਨੇ ਵੀ ਕੋਈ ਵੀ ਸੂਟ ਵਰਕ ਕਰਵਾਉਣਾ ਹੋਵੇ, ਵਰਕ ਕਰਵਾ ਕੇ ਵੀ ਲੈ ਸਕਦੇ ਹੋਗੇ, ਸਟਿਚ ਕਰਾਉਣਾ ਹੋਵੇ, ਸਟਿਚ ਕਰਾ ਕੇ ਵੀ ਲੈ ਸਕਦੇ ਹੋ ਜੀ। ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ ਤੇ ਦਿਖਾਉਣੇ ਤੁਹਾਨੂੰ ਨਵੇਂ ਸੂਟ। ਪਹਿਲਾ ਸੂਟ ਹੈ ਜਿਹੜਾ, ਇਹ ਸੂਟ ਹੈਗਾ ਜੀ ਮਸਲੀਨ ਦਾ। ਠੀਕ ਹੈ ਜੀ, ਮਸਲੀਨ ਦਾ ਸੂਟ ਰਹੂਗਾ ਇਹ। ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਬਣਿਆ ਹੋਇਆ ਹੈਗਾ ਤੇ 3D suit ਬੋਲਦੇ ਆ ਜੀ ਇਹਨੂੰ। ਆ ਲਓ ਜੀ, ਪਿਓਰ ਮਸਲੀਨ ਆ ਜਿਹੜੀ ਕਿ ਯਾਨੀ ਕਿ ਪਿਓਰ ਮਸਲੀਨ ਦਾ ਸੂਟ ਹੈ ਜੀ ਇਹ। ਤੇ ਲਾਈਨਿੰਗ ਇਹਦੇ ਵਿੱਚ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਲਾਉਣੀ ਹੈ, ਬਾਕੀ ਤੁਹਾਡੀ ਇੱਛਾ, ਜੇ ਤੁਸੀਂ ਚਾਹੋ ਤਾਂ ਲਾ ਵੀ ਸਕਦੇ ਹੋ। ਥੋੜਾ ਜਿਹਾ ਨੇੜੇ ਕਰਕੇ ਦਿਖਾ ਦਿਓ। ਇਹਦੇ ਉੱਪਰ ਵਰਕ ਹੋਇਆ ਹੋਇਆ ਜੀ ਸਾਰਾ, ਜਿਹੜਾ ਹਾਈਲਾਈਟ ਕੀਤਾ ਹੋਇਆ ਇਹ ਵਰਕ ਦੇ ਨਾਲ, ਆਰੀ ਵਰਕ ਦੇ ਨਾਲ ਸਾਰਾ ਸੂਟ ਇਹ ਜਿਹੜਾ ਹਾਈਲਾਈਟ ਕੀਤਾ ਹੋਇਆ ਹੈਗਾ। ਤੇ ਇਹਦੇ 'ਚ ਲੱਗੇ ਹੋਏ ਆ ਜੀ ਕੱਟਦਾਣਾ ਤੇ ਮੋਤੀ ਜਿਹੇ ਲੱਗੇ ਹੋਏ ਨੇ, ਕੋਈ ਇਹਦੇ ਤੋਂ ਉਤਰਦਾ ਨਹੀਂ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਬਣੂਗਾ ਜੀ। ਲੈਂਥ ਦਾ ਵੀ ਕੋਈ ਇਸ਼ੂ ਨਹੀਂ, ਤੁਸੀਂ ਜਿੰਨੀ ਮਰਜ਼ੀ ਇਹਦੀ ਲੈਂਥ ਆ ਜਿਹੜੀ ਰੱਖ ਸਕਦੇ ਹੋ ਜੀ। ਤੇ ਆਹ ਆਊਗਾ ਜੀ ਇਹਦੇ ਬਾਹਾਂ ਦੇ ਉੱਪਰ, ਆਹ ਵਾਲਾ ਪ੍ਰਿੰਟ ਇਹਦੇ ਬਾਹਾਂ ਦੇ ਉੱਪਰ ਆਊਗਾ ਤੇ ਕੋਈ ਲੈਸ ਵਗੈਰਾ ਵੀ ਤੁਸੀਂ ਐਡ ਕਰ ਸਕਦੇ ਹੋ ਨਾਲ। ਤੇ ਜਿਹੜੀ ਇਹਦੀ ਬੈਕ ਸਾਈਡ ਹੈਗੀ, ਉਹ ਵਾਲੀ ਵੀ ਬਹੁਤ ਸੋਹਣੀ ਹੈਗੀ, ਉਹ ਵੀ ਪ੍ਰਿੰਟ ਵਾਲੀ ਹੀ ਹੈ। ਇਹ ਹੈਗਾ ਇਹਦਾ ਜਿਹੜਾ ਸਲਵਾਰ ਦਾ ਕੱਪੜਾ ਹੈਗਾ ਜੀ। ਤੇ ਇਹਦੇ ਵਿੱਚ ਕੋਈ ਐ ਨਹੀਂ ਹੈਗਾ ਵੀ ਤੁਹਾਡਾ ਕੁਝ ਵੀ ਦਿਸਦਾ ਜਾਂ ਪਿੰਡਾ ਕੋਈ ਵੀ ਦਿਸਦੀ ਹੈ ਕੋਈ ਚੀਜ਼, ਜਿਵੇਂ ਵੀ ਤੁਸੀਂ ਉਹ ਲਾਉਣ ਦੀ ਲੋੜ ਨਹੀਂ ਤੁਹਾਨੂੰ, ਇਹਦੇ ਵਿੱਚ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ ਕੋਈ ਵੀ। ਤੇ ਵਿਦਆਊਟ ਲਾਈਨਿੰਗ ਤੋਂ ਜਿਹੜਾ ਸੂਟ ਇਹ ਬਣ ਜੂਗਾ ਜੀ। ਤੇ ਦੁਪੱਟਾ ਦਿਖਾਉਣੇ ਆ, ਖੁੱਲਾ ਡੁੱਲਾ ਦੁਪੱਟਾ ਜੀ, ਮਸਲੀਨ ਦਾ ਹੀ ਦੁਪੱਟਾ ਰਹੂਗਾ।
ਜੇ ਤੁਹਾਨੂੰ ਇਹ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਕਰ ਸਕਦੇ ਹੋ ਜੀ। ਤੇ ਇਹਦੇ ਵਿੱਚ ਕਲਰ ਹੋਰ ਵੀ ਹੈਗੇ ਨੇ, ਉਹ ਵੀ ਦਿਖਾਉਣੇ ਆ ਤੁਹਾਨੂੰ। ਤੇ ਜੇ ਤੁਹਾਨੂੰ ਇਹ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਨਾਂ ਦੇ ਜਿਹੜੇ ਬਾਟਮ ਆ, ਉਹਨਾਂ ਦੇ ਕਲਰ ਅਲੱਗ-ਅਲੱਗ ਨੇ, ਬਾਕੀ ਸਾਰਾ ਸੂਟ ਸੇਮ ਹੀ ਹੈ। ਇਹਦੇ ਨਾਲ ਗ੍ਰੇ ਬਾਟਮ ਸੀਗੀ ਜੀ ਤੇ ਇਹਦੇ ਨਾਲ ਆਊਗੀ ਗਾਜਰੀ। ਆ ਗਾਜਰੀ ਕਲਰ ਦੀ ਬਾਟਮ ਆਊਗੀ, ਜਿਵੇਂ ਗੰਢੇ ਦਾ ਪੱਤ ਹੁੰਦਾ ਉਸ ਤਰ੍ਹਾਂ ਦਾ ਕਲਰ ਜਿਹਾ ਇਹ ਗਾਜਰੀ ਜਾਂ ਪਿੰਕ ਪਿੰਕ ਜਿਹੇ ਚ। ਤੇ ਇਹਦੇ ਨਾਲ ਇਹ ਬਾਟਮ ਆਊਗੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਆਰਡਰ ਆ ਜਿਹੜਾ ਆਪਣਾ ਦੇ ਸਕਦੇ ਹੋ। ਸੇਮ ਡਿਜ਼ਾਈਨ ਆ ਜਿੱਦਾਂ ਦਾ ਸਾਰਾ ਸੂਟ ਹੈਗਾ ਜੀ ਪਹਿਲਾਂ ਵਾਲਾ, ਸੇਮ ਹੀ ਦੁਪੱਟਾ ਬਣਿਆ ਹੋਇਆ ਹੈ। ਬਹੁਤ ਜ਼ਿਆਦਾ ਸੋਹਣੇ ਜਿਹੜੇ ਇਹਦੇ ਦੁਪੱਟੇ ਬਣੇ ਹੋਏ ਆ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਪ੍ਰਾਈਜ਼ ਇਹਦਾ ਹੈਗਾ ਜੀ 1500 ਰੁਪਿਆ। 1500 ਰੁਪਿਆ ਇਹਦਾ ਪ੍ਰਾਈਜ਼ ਆ ਤੇ ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ ਜੀ। ਲਓ ਜੀ, ਅਗਲਾ ਕਲਰ ਇਹਦੇ ਵਿੱਚ ਪਿਸਤਾ ਆਊਗਾ ਜੀ। ਲਓ ਜੀ, ਆਹ ਪਿਸਤਾ ਕਲਰ ਆ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੇ ਹੋ ਜੀ। ਹਾਂਜੀ, ਅਗਲਾ ਸੂਟ ਦਿਖਾਉਣੇ ਆ। ਇਹ ਸੂਟ ਸ਼ਿਮਰ ਦੇ ਵਿੱਚ ਰਹਿਣਗੇ ਜੀ। ਸ਼ਿਮਰ ਦੇ ਸੂਟ ਨੇ ਇਹ। ਇਹ ਪ੍ਰਿੰਟ ਦਾ ਜਿਹੜਾ ਟ੍ਰੈਂਡ ਬਹੁਤ ਜ਼ਿਆਦਾ ਚੱਲ ਰਿਹਾ ਜੀ। ਆਹ ਵਾਲਾ ਪ੍ਰਿੰਟ ਬਰਬਰੀ ਦੇ ਸੂਟਾਂ ਦੇ ਉੱਪਰ ਵੀ ਆ ਰਿਹਾ ਹੈਗਾ ਤੇ ਬਹੁਤ ਜ਼ਿਆਦਾ ਇਹਦਾ ਪ੍ਰਿੰਟ ਦਾ ਟ੍ਰੈਂਡ ਚੱਲ ਰਿਹਾ ਜੀ। ਲਓ ਜੀ, ਮਹਿੰਦੀ ਕਲਰ ਦਾ ਸੂਟ ਹੈ ਜੀ ਇਹ ਤੇ ਬ੍ਰਾਂਡ ਤਮੰਨਾ ਬ੍ਰਾਂਡ ਦਾ ਸੂਟ ਰਹੂਗਾ ਜੀ। ਤੇ ਮੋਹਰ ਇਹਨਾਂ ਦੇ ਉੱਪਰ ਲੱਗੀ ਹੋਈ ਹੈ, ਦੇਖ ਸਕਦੇ ਹੋ ਜੀ, ਮੋਹਰ ਲੱਗੀ ਹੋਈ ਹੈ ਜੀ। ਤਮੰਨਾ ਬ੍ਰਾਂਡ ਦਾ ਸੂਟ ਰਹੂਗਾ। ਆਪਾਂ ਵਿਦਆਊਟ ਬ੍ਰਾਂਡ ਤੋਂ ਸੂਟ ਆ ਜਿਹੜਾ ਨਹੀਂ ਸੇਲ ਕਰਦੇ, ਸਾਰੇ ਸੂਟ ਬ੍ਰਾਂਡ ਦੇ ਹੀ ਸੇਲ ਕਰਦੇ ਆ। ਲਓ ਜੀ, ਆਹ ਵਾਲੀ ਇਹਦੀ ਬਾਟਮ ਆਊਗੀ। ਮਹਿੰਦੀ ਕਲਰ ਦਾ ਸੂਟ ਆ ਜੀ ਤੇ ਗਰਮੀ ਨੂੰ ਧਿਆਨ 'ਚ ਰੱਖਦੇ ਹੋਏ ਕਲਰ ਆਪਾਂ ਲੈ ਕੇ ਆਏ ਆ ਵੀ ਜਿਹੜੇ ਗਰਮੀ ਦੇ ਵਿੱਚ ਵੇਅਰ ਕਰ ਸਕੀਏ। ਤੇ ਦੁਪੱਟੇ ਇਹਦੇ ਖੁੱਲੇ ਡੁੱਲੇ ਆ ਜੀ, ਬਹੁਤ ਜ਼ਿਆਦਾ ਸੋਹਣੇ ਮਸਲੀਨ ਦੇ ਦੁਪੱਟੇ ਨੇ। ਸ਼ਿਮਰ ਦੇ ਸੂਟ ਆ ਜੀ ਤੇ ਦੁਪੱਟੇ ਹੈਗੇ ਜੀ ਮਸਲੀਨ ਦੇ। ਲਓ ਜੀ, ਬਹੁਤ ਸੋਹਣੇ ਡਿਜ਼ਾਈਨਿੰਗ ਦੁਪੱਟੇ ਆ ਤੇ ਖੁੱਲੇ ਡੁੱਲੇ ਦੁਪੱਟੇ ਆ ਜੀ। ਕੋਈ ਐ ਨਹੀਂ, ਕਈ ਵਾਰੀ ਭੈਣਾਂ ਦਾ ਕਰਦਾ ਜਿਹੜਾ ਲੰਬਾ ਹੁੰਦਾ ਵੀ ਦੁਪੱਟੇ ਦੀ ਦਿੱਕਤ ਆਉਂਦੀ ਹੈ ਲੈਣ 'ਚ, ਕੋਈ ਇਦਾਂ ਦੀ ਗੱਲ ਨਹੀਂ। ਬਹੁਤ ਸੋਹਣੇ ਸੂਟ ਨੇ। ਇਹ ਵੀ ਸੇਮ ਪ੍ਰਾਈਸ ਹੈ ਜੀ, 1500 ਰੁਪਏ ਪ੍ਰਾਈਸ ਹੈ ਜੀ ਇਹ ਸੂਟ ਦਾ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ।
ਇਹਦੇ ਨਾਲ ਹੈਗਾ ਜੀ ਗਾਜਰੀ ਕਲਰ। ਇਹਦਾ ਆਹ ਵਾਲੀ ਬਾਟਮ ਆਊਗੀ ਗਾਜਰੀ ਕਲਰ ਦੀ ਤੇ ਡਿਜ਼ਾਈਨ ਤੁਸੀਂ ਦੇਖ ਲਿਆ। ਤੇ ਆਹ ਦੁਪੱਟਾ ਆਊਗਾ ਜੀ। ਪ੍ਰਾਈਸ ਹੈ ਜਿਹੜਾ ਉਹ ਹੈਗਾ ਜੀ 1500 ਰੁਪਿਆ। ਤੁਸੀਂ ਘਰ ਬੈਠੇ ਆਰਡਰ ਆ ਜਿਹੜਾ ਕਰ ਸਕਦੇ ਹੋ। ਤਮੰਨਾ ਬ੍ਰਾਂਡ ਦੇ ਸੂਟ ਰਹਿਣਗੇ ਜੀ। ਬਹੁਤ ਸੋਹਣਾ ਸਟੱਫ ਹੈਗਾ, ਤੁਸੀਂ ਜਿੱਦਾਂ ਮਰਜ਼ੀ, ਇਹ ਵਿਦਆਊਟ ਲਾਈਨਿੰਗ ਤੋਂ ਸੂਟ ਬਣਨਗੇ ਜੀ। ਇਹਨਾਂ 'ਚ ਲਾਈਨਿੰਗ ਦਾ ਕੋਈ ਦਿੱਕਤ ਨਹੀਂ ਹੈਗੀ, ਲਾਈਨਿੰਗ ਨਹੀਂ ਲੱਗੂਗੀ, ਵਿਦਆਊਟ ਲਾਈਨਿੰਗ ਤੋਂ ਸੂਟ ਬਣਨਗੇ। ਅਗਲਾ ਕਲਰ ਹੈਗਾ ਜੀ ਫਰੋਜੀ। ਲਓ ਜੀ, ਇਹ ਫਰੋਜੀ ਕਲਰ ਆਊਗਾ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਲਓ ਜੀ, ਫਰੋਜੀ ਕਲਰ ਹੈ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਪਲੇਸ ਕਰ ਸਕਦੇ ਹੋ। ਤੇ ਅਗਲਾ ਕਲਰ ਹੈਗਾ ਜੀ ਲਓ ਜੀ, ਗ੍ਰੇ ਕਲਰ ਦੀ ਬਾਟਮ ਹੈ ਜੀ ਇਹਦੇ ਨਾਲ। ਆਹ ਲਓ ਜੀ, ਦੇਖ ਸਕਦੇ ਹੋ। ਇਹ ਸੂਟ ਨਾਲ ਆਊਗੀ ਗ੍ਰੇ ਕਲਰ ਦੀ ਬਾਟਮ ਤੇ ਡਿਜ਼ਾਈਨ ਤੁਸੀਂ ਦੇਖ ਲਓ। ਬਹੁਤ ਸੋਹਣੇ ਖੁੱਲੇ ਡੁੱਲੇ ਸੂਟ ਬਣਨਗੇ ਜੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਗਰਮੀ ਦੇ ਵਿੱਚ ਵੇਅਰ ਕਰ ਸਕਦੇ ਹੋ। ਬਹੁਤ ਮੱਖਣ ਮਲਾਈ ਦੀ ਤਰ੍ਹਾਂ ਇਹ ਦਾ ਸਟੱਫ ਆ। ਆਹ ਦੁਪੱਟਾ। ਹਾਂਜੀ, ਉਮੀਦ ਕਰਦੇ ਹਾਂ ਜੀ ਸਾਰੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਤੇ ਤੁਸੀਂ ਜੇ ਉੱਦਾਂ ਦਾ ਵੀ ਕੋਈ ਵੀ ਸੂਟ ਬਣਵਾਉਣਾ ਹੋਵੇ, ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਕੇ ਸੂਟ ਬਣਵਾ ਸਕਦੇ ਹੋਗੇ। ਜੇ ਕੋਈ ਲਹਿੰਗਾ ਵਗੈਰਾ ਜਾਂ ਕੁਝ ਵੀ ਇਦਾਂ ਦੀ ਵੀ ਕੋਈ ਵੀ ਚੀਜ਼ ਤੁਸੀਂ ਬਣਵਾਉਣੀ ਆ, ਤਾਂ ਉਹ ਤਿਆਰ ਆ ਜਿਹੜੀ ਕਰਵਾ ਸਕਦੇ ਹੋ। ਆ ਕਾਫੀ ਕਲੀਆਂ ਵਾਲਾ ਘੱਗਰਾ ਜਿਹੜਾ ਇਹ ਆਪਾਂ ਬਣਾਇਆ ਹੈਗਾ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆਗਾ। ਇਹ ਸਾਰੀਆਂ ਕਲੀਆਂ ਬਣੀਆਂ ਹੋਈਆਂ ਨੇ ਜੀ ਤੇ ਇਹਨਾਂ ਨਾਲ ਜਿਹੜੀ ਸ਼ਾਰਟ ਕੁੜਤੀ ਬਣਾਈ ਹੈ। ਤੇ ਆ ਇਹਦਾ ਦੁਪੱਟਾ ਆਊਗਾ ਜੀ। ਦੁਪੱਟੇ ਤੇ ਸਿਰਫ ਆਪਾਂ ਲੈਸ ਲਗਾਈ ਹੈ, ਕਿਉਂਕਿ ਫਿਰ ਬਾਹਲਾ ਜ਼ਿਆਦਾ ਹੈਵੀ ਹੋ ਜਾਣਾ ਸੀਗਾ ਜੇ ਦੁਪੱਟੇ ਦੇ ਉੱਤੇ ਵੀ ਇਦਾਂ ਹੀ ਲੈਸ ਲਾਉਂਦੇ, ਤਾਂ ਇਸ ਕਰਕੇ ਆਪਾਂ ਦੁਪੱਟਾ ਜਿਹੜਾ ਸਿਰਫ ਲੈਸ ਨਾਲ, ਸਿੰਪਲ ਲੈਸ ਹੀ ਲਾਈ ਹੈਗੀ। ਤੇ ਇਹ ਵਾਲਾ ਹੈਗਾ ਜੀ ਇਹਦਾ ਕਲੀਆਂ ਵਾਲਾ ਘੱਗਰਾ। ਤੇ ਤੁਸੀਂ ਜਿੱਦਾਂ ਦਾ ਵੀ ਕੋਈ ਵੀ ਸੂਟ ਬਣਵਾਉਣਾ ਹੋਵੇ ਜੀ, ਆਪਣਾ ਜਿਹੜਾ ਨੰਬਰ ਚੱਲ ਰਿਹਾ ਉਹਦੇ ਉੱਪਰ ਤੁਸੀਂ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।